ਫੜੀ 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 ਫੜ ਜਾ ਓਏ। ਸਰ ਜੀ, ਆ ਆ ਗੋਲੀਆਂ ਭਰਿਆ ਪਿਆ ਜੇ ਸਾਰਾ ਹੀ ਆ, ਇਹ ਚ ਬਾਰਾਂ ਤੇਰਾਂ ਗੋਲੀਆਂ ਜੇ, ਇਹ ਸਾਰੀਆਂ ਇਹਨਾਂ ਨੇ ਇੱਥੇ ਭਰਾਉਣੀਆਂ ਸੀ ਤੇ ਸਾਡਾ ਨੁਕਸਾਨ ਹੋ ਜਾਣਾ ਸੀ ਟੱਬਰ ਦਾ। ਅਸੀਂ ਮੇਰੇ ਤਿੰਨ ਜੀ ਅਸੀਂ ਤੇ ਬੱਚੇ ਨਿੱਕੇ ਨਿੱਕੇ ਸਾਡੇ, ਤੇ ਇਹ ਦੇਖ ਕੰਮ ਖਰਾਬ ਹੋ ਜਾਣਾ ਸੀ ਇੱਥੇ।
ਰੱਬ ਨਾ ਭਾਈ, ਇਕੱਲਾ ਸਾਡਾ ਭਰਾ ਰਹਿੰਦਾ, ਕੋਈ ਨੁਕਸਾਨ ਕਰ ਜੇ, ਕੁਛ ਕਰ ਜੇ ਤੇ ਕੌਣ ਜ਼ਿੰਮੇਵਾਰ ਹੈ ਭਾਈ?
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸ਼ੇਅਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ। ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਹੂੰ ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਨੂੰ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਅਹ ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ ਹਾਂ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ। ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸ਼ੇਅਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ ਕੋਈ ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਦੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੇ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ।
ਹੂੰ
ਬਾਕੀ ਜੋ ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸਵੇਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਤੇ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ ਭਾਜੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ ਕੋਈ ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਦੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੇ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ।
ਹੂੰ।
ਬਾਕੀ ਜੋ ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ। ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸ਼ੇਅਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਤੇ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਅਹ ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਦੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੇ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ।
ਹੂੰ
ਬਾਕੀ ਜੋ ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ। ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸ਼ੇਅਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਤੇ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ ਹਾਂ, ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਦੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ। ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।
ਅ- ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ Batala Road ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸੇਲ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ- ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ Batala Road ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ ਹਾਂ, ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਦੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ।
ਹੂੰ।
ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।